ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰਾਂ ਤੇ ਭੈਣਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ Bebe de Rasoi ਵਿੱਚ ਆਪਦਾ ਸਵਾਗਤ ਆ। ਅੱਜ ਆਪਾਂ Bebe de Rasoi ਦੇ ਵਿੱਚ ਬਣਾਉਣ ਜਾ ਰਹੇ ਹਾਂਗੇ ਇਸ ਸੀਜ਼ਨ ਦਾ ਪਹਿਲਾ ਸਾਗ। ਪਹਿਲੇ ਸਾਗ ਦਾ ਮਤਲਬ ਹੁਣ ਆਪਾਂ ਤੋਰੀਏ ਦਾ ਸਾਗ ਬਣਾ ਰਹੇ ਹਾਂਗੇ। ਤੇ ਪਾਲਕ ਤੇ ਸਾਗ ਆਪਾਂ ਇਹ ਸਮਾਰ ਲਏ ਸੀ ਪਹਿਲਾਂ, ਫਿਰ ਧੋ ਲਏ, ਧੋ ਕੇ ਸੁਕਾ ਲਏ, ਸੁਕਾ ਕੇ ਹੁਣ ਆਪਾਂ ਇਹ ਚੀਰਦੇ ਆਂਗੇ। ਮਸ਼ੀਨ ਦੇ ਨਾਲ ਆਪਾਂ ਚੀਰਦੇ ਹਾਂ ਤੇ ਫਿਰ ਆਪਾਂ ਚੁੱਲ੍ਹੇ 'ਤੇ ਧਰਦੇ ਹਾਂ। ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਸਾਰਾ ਸਾਗ ਚੀਰ ਲਈਏ। ਤੇ ਦੇਖੋ ਬਸ ਮਸ਼ੀਨ ਦੇ ਵਿੱਚ ਇਸ ਤਰ੍ਹਾਂ ਇਹਨੂੰ ਸੁਕਾ ਕੇ ਚੰਗੀ ਤਰ੍ਹਾਂ ਸੁਕਾ ਲਵੇ ਸਾਗ ਨੂੰ, ਫਿਰ ਮਸ਼ੀਨ ਦੇ ਵਿੱਚ ਇਸ ਤਰ੍ਹਾਂ ਚੀਰ ਲਵੇ। ਚੀਰ ਕੇ ਫਿਰ ਉਸ ਤੋਂ ਬਾਅਦ ਵਿੱਚ ਆਪਾਂ ਚੁੱਲ੍ਹੇ 'ਤੇ ਧਰਾਂਗੇ। ਆਹ ਦੇਖੋ ਭੈਣੇ, ਆਪਾਂ ਸਾਗ ਕੱਟ ਕੇ ਤੇ ਆਹ 'ਚ ਪਾ ਲਿਆ ਸੀਗਾ। ਤੇ ਹੁਣ ਆਪਾਂ ਆਪਣਾ ਪਾਣੀ ਰਿੱਝਣ ਲੱਗ ਗਿਆ, ਪਤੀਲਾ ਧਰ ਲਿਆ ਆਪਾਂ ਚੁੱਲ੍ਹੇ 'ਤੇ। ਤੇ ਹੁਣ ਆਪਾਂ ਇਹਦੇ 'ਚ ਸਾਗ ਪਾਉਣੇ ਆਗੇ ਤੇ ਨਾਲ ਆਪਣੇ ਕੋਲੇ ਘੋਟਣੀ ਹੈਗੀ, ਆਪਣਾ ਪਾ ਦਾਂਗੇ। ਤੇ ਹਜੇ ਭੈਣੇ ਸਾਗ ਆਉਂਦਾ ਗਾ, ਤੇ ਹਜੇ ਆਉਂਦਾ ਆਉਂਦਾ ਹਜੇ ਮੇਥੀ ਮੁੱਥੀ ਇਹ ਚੀਜ਼ਾਂ ਤਾਂ ਹਜੇ ਨਹੀਂ ਹੈਗੀਆਂ ਗੀਆਂ। ਤੇ ਹਜੇ ਪਾਲਕ ਤੇ ਤੋਰੀਏ ਦਾ ਸਾਗ ਬਣਾਉਣੇ ਆਗੇ, ਬਣਦਾ ਵੀ ਬਹੁਤ ਸਵਾਦ ਹੈਗਾ। ਤੇ ਨਾਲ ਆਪਾਂ ਬਣਾਵਾਂਗੇ ਮੱਕੀ ਦੀ ਰੋਟੀ। ਸਾਗ ਤੁਹਾਨੂੰ ਸਾਰਾ ਰਿੱਝਦਾ ਦਿਖਾਵਾਂਗੇ। ਆਪਣਾ ਸਾਗ ਭੈਣੇ ਰਿੱਝ ਪੈ ਗਿਆ ਤੇ ਹੁਣ ਆਪਾਂ ਇਹਦੇ 'ਚ ਨੂਣ ਪਾ ਦਈਏ। ਸਭ ਤੋਂ ਪਹਿਲਾਂ ਇਹ 'ਚ ਨੂਣ ਪੈਂਦਾ ਗਾ, ਆਪਾਂ ਨੂਣ ਪਾ ਦਈਏ। ਨੂਣ ਇਹਦੇ 'ਚ ਵੱਧ ਹੀ ਪੈਂਦਾ ਹੁੰਦਾ ਕਿਉਂਕਿ ਸਾਗ ਹੁੰਦਾ ਨਾ ਇਹ ਜ਼ਿਆਦਾ ਆਪਣਾ। ਤੇ ਆਪਾਂ 2 ਚਮਚੇ ਸਾਗ ਨੂਣ ਦੇ ਪਾਤੇ ਇਹਦੇ ਵਿੱਚ, ਫਿਰ ਆਪਾਂ ਦੇਖ ਕੇ ਪਾ ਲਾਂਗੇ। ਤੇ ਆਪਣਾ ਸਾਗ ਥੋੜ੍ਹਾ ਹੀ ਜ਼ਿਆਦਾ ਨਹੀਂ ਹੈਗਾ ਗਾ। ਤੇ ਜਿਵੇਂ ਜਿਵੇਂ ਸਿਆਲ ਆਊਗਾ ਤਿਵੇਂ ਤਿਵੇਂ ਫਿਰ ਆਪਣਾ ਘਰ ਦਾ ਸਾਗ ਆਉਣ ਲੱਗ ਜੂਗਾ ਤੇ ਫਿਰ ਆਪਾਂ ਵੱਧ ਧਰਿਆ ਕਰਾਂਗੇ। ਹੁਣ ਇਹ ਸਾਗ ਥੋੜ੍ਹਾ ਹੀ ਆ, ਉਸ ਹਿਸਾਬ 'ਤੇ ਆਪਾਂ ਉਨਾ ਕੁ ਨੂਣ ਪਾ ਲਿਆ। ਤੇ ਫਿਰ ਆਪਾਂ ਪਾਵਾਂਗੇ ਇਹ 'ਚ ਹਰੀਆਂ ਮਿਰਚਾਂ, ਅਦਰਕ, ਲਸਣ ਤੇ ਉਹ ਚੀਜ਼ਾਂ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ, ਦੇਖੋ ਆਪਣਾ ਸਾਗ ਬਣੀ ਜਾਂਦਾ ਤੇ ਧਰੇ ਨੂੰ ਹੋ ਗਿਆ ਅੱਧਾ ਘੰਟਾ ਤੇ ਰਿੱਝੀ ਜਾਂਦਾ ਗਾ। ਦੇਖੋ ਇੰਨਾ ਕੁ ਤਾਂ ਰਿੱਝ ਚੁੱਕਿਆ। ਤੇ ਆਪਾਂ ਨੂਣ ਪਹਿਲਾਂ ਪਾਤਾ ਸੀਗਾ, ਉਹਦੇ ਨਾਲ ਇਹ ਘੁਲਣ ਲੱਗ ਜਾਂਦਾ ਜਲਦੀ। ਤੇ ਹੁਣ ਆਪਾਂ ਗ੍ਰਾਈਂਡਰ ਕਰਕੇ ਸਮਾਨ ਪਾਉਣੇ ਹੈਗੇ। ਆਹ ਦੇਖੋ ਆਪਾਂ ਮਿਰਚਾਂ ਲੈਤੀਆਂ ਨੇ ਤੇ ਅਦਰਕ ਲੈਤਾ ਗਾ ਤੇ 3 ਗੰਢੀਆਂ ਲੈਤੀਆਂ ਨੇ ਆਪਾਂ ਲਸਣ ਦੀਆਂ। ਇਹ ਆਪਾਂ ਹੁਣ ਸਾਰਾ ਕੁਝ ਧੋ ਕੇ ਸਮਾਰ ਕੇ ਗ੍ਰਾਈਂਡਰ ਕਰਕੇ ਫਿਰ ਇਹਦੇ ਵਿੱਚ ਪਾਉਣੇ ਹੈਗੇ। ਤੇ ਫਿਰ ਬਸ ਇਹ ਸਾਰਾ ਕੁਝ ਇਹਦੇ 'ਚ ਰਿੱਝ ਜੂ। ਆਪਾਂ ਵੱਖਰਾ ਤੜਕਾ ਨਹੀਂ ਲਾਉਣਾ ਕੋਈ ਵੀ। ਵੱਖਰਾ ਤੜਕਾ ਆਪਾਂ ਜਦੋਂ ਕੱਲ੍ਹ ਨੂੰ ਬੇਹਾ ਹੋਇਆ ਖਾਵਾਂਗੇ ਉਦੋਂ ਵੱਖਰਾ ਤੜਕਾ ਲਾਵਾਂਗੇ। ਤਾਜ਼ਾ ਸਾਗ ਆਪਾਂ ਇਸੇ ਤਰ੍ਹਾਂ ਹੀ ਖਾਵਾਂਗੇ। ਦੇਖੋ ਭੈਣੇ, ਆਪਾਂ ਸਾਰਾ ਕੁਝ ਗ੍ਰਾਈਂਡਰ ਕਰ ਲਿਆਂਦਾ ਤੇ ਇਹ ਹੁਣ ਆਪਾਂ ਇਹਦੇ ਵਿੱਚ ਪਾਉਣੇ ਹੈਗੇ। ਧੋ ਕੇ ਵਿੱਚ ਪਾ ਦਾਂਗੇ ਆਪਾਂ। ਇਹਦੇ ਵਿੱਚ ਪਾਣੀ ਵੀ ਪਾਉਣ ਵਾਲਾ ਸੀਗਾ ਤੇ ਨਾਲੇ ਆਪਾਂ ਪਾਣੀ ਪੈ ਜਾਊਗਾ ਤੇ ਨਾਲੇ ਆਪਾਂ ਇਹ ਸਾਰਾ ਧੋ ਕੇ ਪਾ ਦਿੰਨੇ ਹੈਗੇ।
ਆ ਦੇਖੋ ਭੈਣੇ, ਆਪਾਂ ਸਾਰਾ ਧੋ ਕੇ ਪਾਣੀ ਵਿੱਚ ਪਾਤਾ ਦੇ। ਤੇ ਭੈਣੇ, ਤੁਸੀਂ ਇਹੀ ਕੋਸ਼ਿਸ਼ ਕਰਿਆ ਕਰੋ ਵੀ ਸਾਗ ਚੁੱਲ੍ਹੇ ਤੇ ਬਣਾਉਣ ਦੀ। ਤੇ ਆਪਣੇ ਕੋਈ ਨਹੀਂ, ਜੇ ਸ਼ਹਿਰਾਂ ਦੇ ਵਿੱਚ ਵੀ ਹੈ ਤਾਂ ਵੀ ਛੱਤ ਦੇ ਉੱਪਰ ਚੁੱਲ੍ਹਾ ਧਰ ਲਓ, ਜੇ ਜਗ੍ਹਾ ਹੈ ਨਹੀਂ ਤਾਂ ਆਪਣੇ। ਤੇ ਆਪਾਂ ਬਸ ਇਹੀ ਕਹਿੰਦੇ ਆ ਵੀ ਇਹ ਨਾ ਆਪਣਾ ਪੁਰਾਤਨ ਵਿਰਸਾ ਆਪਣਾ ਇਹ ਸਾਗ, ਤੇ ਇਹਨੂੰ ਆਪਾਂ ਸੰਭਾਲ ਕੇ ਰੱਖੀਏ। ਤੇ ਬਹੁਤੀਆਂ ਭੈਣਾਂ ਨੇ ਜਿਹੜੀਆਂ ਨਾ, ਜਦੋਂ ਆਪਾਂ ਆਲਣ ਪਾਉਣੇ ਆਗੇ, ਆਲਣ ਦਾ ਮਤਲਬ ਜਦੋਂ ਆਪਾਂ ਮੱਕੀ ਦਾ ਆਟਾ ਦੇ ਵਿੱਚ ਘੋਲ ਕੇ ਪਾਵਾਂਗੇ, ਉਹ ਪੂਰਾ ਰਿੱਝੇ ਤੋਂ ਸਾਗ ਪੈਂਦਾ, ਉਹ ਆਪਾਂ ਤੁਹਾਨੂੰ ਗਾਹਾਂ ਦੀ ਗਾਹਾਂ ਦਿਖਾਵਾਂਗੇ। ਉਦੋਂ ਬਾਹਲੀਆਂ ਭੈਣਾਂ ਮਧਾਣੀ ਲਾ ਦਿੰਦੀਆਂ ਨੇ, ਤੇ ਉਹ ਚੀਜ਼ ਵੀ ਭੈਣੇ ਨਹੀਂ ਹੈਗੀ ਵਧੀਆ। ਤੇ ਆਪਾਂ ਤੁਹਾਨੂੰ ਘੋਟਣੀ ਦੇ ਨਾਲ ਹੀ ਸਾਗ ਘੋਟ ਕੇ ਉਸੇ ਤਰ੍ਹਾਂ ਹੀ ਆਪਾਂ ਆਲਣ ਪਾ ਕੇ, ਜਿਵੇਂ ਆਪਣੀਆਂ ਪਹਿਲਾਂ ਬਜ਼ੁਰਗ ਬੇਬੇ ਮਾਤਾ ਭੈਣਾਂ ਬਣਾਉਂਦੀਆਂ ਹੁੰਦੀਆਂ ਸੀਗੀਆਂ, ਉਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਇਹ ਸਾਰੀ ਚੀਜ਼ ਦੱਸਾਂਗੇ। ਤੇ ਆਪਣੀ ਵੀਡੀਓ ਦੇ ਨਾਲ ਬਣੇ ਰਹੋ, ਧੁਰ ਤੋਂ ਧੁਰ ਤੱਕ ਵੀਡੀਓ ਦੇਖਿਓ, ਤੇ ਆਪਾਂ ਤੁਹਾਨੂੰ makki de roti ਵੀ ਨਾਲ ਹੀ ਦੱਸਾਂਗੇ ਅੱਜ ਇਸੇ ਬਲੌਗ ਦੇ ਵਿੱਚ ਹੀ। ਹਾਂਜੀ, ਦੇਖੋ ਜੀ ਆਪਣਾ ਸਾਗ, ਦੇਖੋ ਜੀ ਬਿਲਕੁਲ ਘੁਲ ਗਿਆ ਸਾਗ ਆਪਣਾ, ਬਿਲਕੁਲ ਹੁਣ ਰੈਡੀ ਆ ਆਲਣ ਪਾਉਣ ਦੇ ਲਈ। ਤੇ ਆਪਾਂ 2 ਵਜੇ ਧਰਿਆ ਸੀ ਜੀ, ਹੁਣ ਇਸ ਟਾਈਮ ਤੇ 5:15 ਹੋ ਚੁੱਕੇ ਨੇ। 3.25 ਘੰਟੇ ਆਪਾਂ ਸਾਗ ਰਿੰਨ੍ਹਿਆ ਹੈਗਾ, ਤੋੜੀਏ ਦਾ ਸਾਗ ਆ ਤੇ ਥੋੜਾ ਹੀ ਸਾਗ ਆ ਆਪਣਾ, ਤੇ ਆਪਾਂ ਫੇਰ ਵੀ 3.25 ਘੰਟੇ ਰਿੰਨ੍ਹਿਆ ਹੈਗਾ ਵੀ ਪ੍ਰੋਪਰ ਘੁਲ ਜਾਵੇ। ਤੇ ਆਹ ਲੈ ਲਿਆ ਆਪਾਂ ਮੱਕੀ ਦਾ ਆਟਾ, ਜਿੰਨਾ ਕੁ ਆਪਣਾ ਸਾਗ ਆ ਉਨਾ ਕੁ ਆਪਾਂ ਆਟਾ ਲੈ ਲਿਆ। ਤੇ ਬਾਹਲੀਆਂ ਭੈਣਾਂ ਤਾਂ ਇਸ ਤਰ੍ਹਾਂ ਪਾ ਦਿੰਦੀਆਂ ਨੇ, ਤੇ ਮੈਂ ਭੈਣੇ ਘੋਲ ਕੇ ਪਾਉਣੀ ਹੁੰਦੀ ਆ। ਪਾਣੀ ਲੈ ਲਿਆ ਆਪਾਂ, ਇਸ ਤਰ੍ਹਾਂ ਇਹਨੂੰ ਘੋਲ ਲਾਂਗੇ ਚੰਗੀ ਤਰ੍ਹਾਂ। ਹਾਂ ਦੇਖੋ, ਆਪਾਂ ਘੋਲ ਲਿਆ ਚੰਗੀ ਤਰ੍ਹਾਂ। ਜਿਹੜੀਆਂ ਬੱਚੀਆਂ ਨੂੰ, ਭੈਣਾਂ ਨੂੰ, ਕਿਸੇ ਨੂੰ ਨਹੀਂ ਪਤਾ ਵੀ ਆਲਣ ਕੀ ਹੁੰਦਾ, ਇਹ ਹੁੰਦਾ ਭੈਣੇ ਆਟਾ ਮੱਕੀ ਦਾ। ਤੇ ਇਹਨੂੰ ਸੁੱਕਾ ਵੀ ਪਾ ਸਕਦੇ ਆ, ਉਹ 'ਚ ਡਲੀਆਂ ਬਣਨ ਦਾ ਡਰ ਰਹਿੰਦਾ ਗਾ। ਤੇ ਮੈਂ ਭੈਣੇ ਹਮੇਸ਼ਾ ਘੋਲ ਕੇ ਪਾਉਣੀ ਹੁੰਦੀ ਆ, ਇਹਦੇ ਨਾਲ ਸਾਗ ਦੇ ਵਿੱਚ ਡਲੀ ਨਹੀਂ ਬਣਦੀ। ਤੇ ਜਿਹੜੀਆਂ ਭੈਣਾਂ ਨੇ ਮਧਾਣੀ ਲਾਉਣੀ ਆ, ਉਹ ਤਾਂ ਭੈਣੇ ਜਿਵੇਂ ਮਰਜ਼ੀ ਲਾ ਦੇਣ, ਬਣਾ ਦੇਣ, ਪਾ ਦੇਣ। ਹੁਣ ਆਪਾਂ ਸਾਰਾ ਪਾ ਦਾਂਗੇ ਝੱਟ ਇਹਨੂੰ ਭੈਣੇ। ਇਸ ਤਰ੍ਹਾਂ ਹੁਣ ਸਾਰਾ ਜ਼ੋਰ ਲਾ ਕੇ ਘੋਲਣਾ ਗਾ, ਤੇ ਜਿਹੜੀ ਆਪਣੀ ਆਟੇ ਦੇ ਵਿੱਚ ਡਲੀ ਨਾ ਵੱਜੇ, ਸਾਗ ਦੇ ਵਿੱਚ ਆਟੇ ਦੀ। ਤੇ ਇਸ ਤਰ੍ਹਾਂ ਸਾਰਾ ਜ਼ੋਰ ਭੈਣੇ ਇੱਥੇ ਲੱਗਦਾ ਆ ਕੇ। ਇਸੇ ਆਹ ਜ਼ੋਰ ਲਾਉਣ ਦੀਆਂ ਮਾਰੀਆਂ ਭੈਣਾਂ ਭੈਣੇ ਮਧਾਣੀ ਲਾ ਦਿੰਦੀਆਂ ਨੇ। ਤੇ ਇਹ ਅੱਜ ਕੱਲ੍ਹ ਦੀਆਂ ਬੱਚੀਆਂ ਸਿੱਖਣ ਇਸ ਤਰ੍ਹਾਂ ਬਣਾਉਣਾ। ਮਧਾਣੀ ਤਾਂ ਜਦੋਂ ਮਰਜ਼ੀ ਲਾ ਦਿਓ, ਮਧਾਣੀ ਦਾ ਨਹੀਂ ਹੁੰਦਾ ਭੈਣੇ। ਜਿਹੜੇ ਆਹ ਆਪਣਾ ਪੁਰਾਤਨ ਤੁਰਿਆ ਆਉਂਦਾ ਅਸਲੀ ਸਾਗ ਤਾਂ ਇਹਨੂੰ ਹੀ ਕਹਿੰਦੇ ਨੇ। ਤੇ ਆਪਾਂ ਘੋਲ ਕੇ ਸਾਰਾ ਪਾਣੀ ਫੇਰ ਦੁਬਾਰੇ ਪਾ ਦਈਏ ਇਹਦੇ ਵਿੱਚ।
ਜਦੋਂ ਆਪਾਂ ਇੱਥੇ ਆਲਣ ਪਾਉਣਾ, ਉਦੋਂ ਇਹ ਥੋੜਾ ਜਿਹਾ ਪਤਲਾ ਰੱਖਣਾਗਾ, ਕਿਉਂਕਿ ਜਦੋਂ ਇਹਦਾ ਰਿੱਝਣ ਦਾ ਉਦੋਂ ਪਤਾ ਲੱਗਦਾ ਆਲਣ ਦਾ ਵੀ ਵਿੱਚ ਰਿੱਝ ਗਿਆ ਆਪਣਾ ਜਿਹੜਾ ਆਪਾਂ ਕਣਕ ਦਾ ਮੱਕੀ ਦਾ ਆਟਾ ਪਾਇਆ। ਤੇ ਜਦੋਂ ਆਪਣਾ ਦੱਗ ਦੱਗ ਕਰਕੇ ਸਾਗ ਰਿੱਝਣ ਲੱਗ ਜੂਗਾ, ਸਾਗ ਨੂੰ ਪੂਰੀਆਂ ਉਬਾਲੀਆਂ ਆਉਣ ਲੱਗ ਜਾਣਗੀਆਂ, ਉਦੋਂ ਆਪਣਾ ਵਿੱਚ ਮੱਕੀ ਦਾ ਆਟਾ ਰਿੱਝ ਜੂਗਾ। ਤੇ ਇੱਥੇ ਆਪਾਂ ਧਨੀਆ ਮੰਗਾਇਆ ਸੀਗਾ, ਕੁਛ ਤਾਂ ਮੈਂ ਚੀਰ ਕੇ ਪਹਿਲਾਂ ਵਿੱਚ ਪਾਤਾ ਸੀਗਾ, ਉਦੋਂ ਵੀਡੀਓ ਨਹੀਂ ਬਣੀਗੀ। ਤੇ ਇਹ ਸ਼ਹਿਰੋਂ ਮਿਲਿਆ ਸੀਗਾ, ਬਸ ਇਹੋ ਜਿਹਾ ਧਨੀਆ ਬਣੀ, ਕੁਛ ਮੈਂ ਇਹ ਹੁਣ ਉੱਪਰ ਦੀ ਪਾਉਣੀ ਹੈਗੀ। ਤੇ ਮੁੱਲ ਦੇ ਧਨੀਆ ਤਾਂ ਇਹੋ ਜਿਹੇ ਹੁੰਦੇ ਨੇਗੇ, ਜਦੋਂ ਆਪਣੇ ਘਰ ਦਾ ਧਨੀਆ ਬਣਨ ਲੱਗ ਗਿਆ ਉਦੋਂ ਵਧੀਆ ਧਨੀਆ ਹੋਊਗਾ। ਤੇ ਇਹਨੂੰ ਆਪਾਂ ਇੱਥੇ ਪਾ ਦਾਂਗੇ ਹੁਣ। ਤੇ ਹੁਣ ਜਦੋਂ ਭੈਣੇ ਆਪਾਂ ਇਹ ਮੱਕੀ ਦੀ ਰੋਟੀ ਦੇ ਨਾਲ ਖਾਵਾਂਗੇ, ਆਪਾਂ ਹੁਣ ਇਹਦੇ ਤੇ ਨਾ ਕੋਈ ਤੜਕਾ ਤੁੜਕਾ ਨਹੀਂ ਲਾਉਣਾ, ਆਪਾਂ ਸਾਰਾ ਕੁਝ ਇਹਦੇ ਵਿੱਚ ਪਾਇਆ ਹੋਇਆ। ਤੇ ਜਦੋਂ ਆਪਾਂ ਕੱਲ ਨੂੰ ਖਾਵਾਂਗੇ ਉਦੋਂ ਆਪਾਂ ਤੜਕਾ ਲਾ ਕੇ ਖਾਵਾਂਗੇ। ਬਾਹਲੇ ਲੋਕ ਸੱਜਰੇ ਨੂੰ ਵੀ ਤੜਕਾ ਲਾਉਂਦੇ ਨੇ, ਅਸੀਂ ਨਹੀਂ ਕਦੇ ਲਾਇਆ, ਕਿਉਂਕਿ ਜਿਹੜਾ ਬਹੁਤ ਸਮਾਨ ਆਪਾਂ ਇਹਦੇ ਵਿੱਚ ਪਾ ਚੁੱਕੇ। ਇੱਥੇ ਥੋੜਾ ਜਿਹਾ ਪਤਲਾ ਹੀ ਕਰਨਾ ਪੈਂਦਾਗਾ, ਕਿਉਂਕਿ ਜਦੋਂ ਇਹ ਰਿੱਝੂਗਾ ਉਦੋਂ ਇਹਨੇ ਸੰਘਣਾ ਹੋ ਜਾਣਾਗਾ। ਦੇਖੋ ਭੈਣੇ, ਆਪਾਂ ਪੂਰਾ ਘੋਟ ਚੁੱਕਾ ਤੇ ਇਹ ਆਪਣਾ ਹੁਣ ਪੂਰਾ ਵਿੱਚ ਦੇ ਰਲ ਚੁੱਕਿਆ ਮੱਕੀ ਦਾ ਆਟਾ ਤੇ ਆਪਣਾ ਸਾਗ ਚੰਗੀ ਤਰ੍ਹਾਂ ਇਹ ਘੁਲ ਗਿਆ। ਦੇਖੋ ਜਮਾਂ ਐਨ ਮਲਾਈ ਬਣ ਗਿਆ ਘੋਟ ਘੋਟ ਕੇ। ਤੇ ਭੈਣੇ ਇਹ 3.25 ਘੰਟੇ ਆਪਾਂ ਚੁੱਲ੍ਹੇ ਕੋਲੋਂ ਵੀ ਨਹੀਂ ਹਿੱਲੇ, 3.25 ਘੰਟੇ ਆਪਾਂ ਇਸੇ ਤਰ੍ਹਾਂ ਹੀ ਅੱਗ ਮਚਾਉਂਦੇ ਰਹੇ ਆ ਤੇ ਚੁੱਲ੍ਹੇ ਦੇ ਕੋਲ ਹੀ ਰਹੇ ਆ। ਆਹ ਦੇਖੋ ਆਪਣਾ ਸਾਗ, ਤੇ ਹਜੇ ਤਾਂ ਇਹਨੇ ਭੈਣੇ ਰਿੱਝਣਾ ਹੋਰ ਦੱਗ ਦੱਗ ਕਰਕੇ, ਹਜੇ ਤਾਂ ਇਹਦੇ 'ਚ ਆਪਾਂ ਆਟਾ ਹੁਣੀ ਪਾ ਕੇ ਹਟਿਆਂਗੇ। ਤੇ ਹੁਣ ਆਪਾਂ ਅੱਗ ਥੱਲੇ ਕਰਤੀ ਤੇ ਹੁਣ ਆਪਾਂ ਇਹਦੇ ਕੋਲੇ ਬਹਿ ਕੇ ਇਹਨੂੰ ਹਜੇ ਹੋਰ ਰਿੰਨਾਂਗੇ। ਅੱਧਾ ਘੰਟਾ ਲੱਗ ਜੂ ਭੈਣੇ ਹਜੇ ਇਹਨੂੰ ਹੋਰ ਰਿੰਨਣ ਨੂੰ। ਤੁਹਾਨੂੰ ਉਬਾਲੀਆਂ ਆਉਂਦੀਆਂ ਦਿਖਦੀਆਂ ਹੋਣਗੀਆਂ ਸਾਗ ਦੇ ਵਿੱਚ। ਤੇ ਹੁਣ ਆਪਣਾ ਆਲਣ ਵਿੱਚ ਬਿਲਕੁਲ ਰਿੱਝ ਚੁੱਕਿਆ ਵਿੱਚ ਤੇ ਆਪਣਾ ਸਾਗ ਬਿਲਕੁਲ ਖਾਣ ਦੇ ਲਈ ਰੈਡੀ ਆ। ਦੇਖੋ ਦੇਖੋ, ਬਣ ਗਿਆ ਨਾ ਮਲਾਈ ਵਰਗਾ ਸਾਗ। ਆਪਾਂ ਥੋੜਾ ਜਿਹਾ ਪਤਲਾ ਹੀ ਸਾਗ ਖਾਂਦੇ ਆ, ਜ਼ਿਆਦਾ ਗਾੜਾ ਨਹੀਂ ਖਾਂਦੇਗੇ, ਤੇ ਕਿਉਂਕਿ ਇਹਨੇ ਕੱਲ ਤੱਕ ਇਦੋਂ ਜ਼ਿਆਦਾ ਗਾੜਾ ਹੋ ਜਾਣਾ। ਤੇ ਦੇਖੋ ਹੁਣ ਆਪਣਾ ਸਾਗ ਬਿਲਕੁਲ ਖਾਣ ਦੇ ਲਈ ਰੈਡੀ ਆ। ਤੇ ਹੁਣ ਆਪਾਂ ਇਸ ਤੋਂ ਬਾਅਦ ਚ ਬਣਾਵਾਂਗੇ ਮੱਕੀ ਦੀ ਰੋਟੀ। ਹਾਂਜੀ, ਆਪਣਾ ਸਾਗ ਬਣ ਕੇ ਰੈਡੀ ਹੋ ਚੁੱਕਿਆ ਤੇ ਆਪਾਂ ਕੌਲੇ ਦੇ ਵਿੱਚ ਪਾਤਾ, ਵਿੱਚ ਪਾਤਾ ਮੱਖਣ ਨਾਲ ਲੱਸੀ। ਤੇ ਹੁਣ ਇੱਧਰਲੇ ਪਾਸੇ ਆਪਾਂ ਮੱਕੀ ਦੀ ਰੋਟੀ ਤਿਆਰ ਕਰਦੇ ਆਂ। ਮੱਕੀ ਦੀ ਰੋਟੀ ਤਿਆਰ ਕਰਨ ਲਈ ਆਪਾਂ ਲੈ ਲਿਆ ਕੱਲੀ ਮੱਕੀ ਦਾ ਆਟਾ, ਵਿੱਚ ਕਣਕ ਦਾ ਨਹੀਂ ਪਾਇਆ, ਕੱਲੀ ਮੱਕੀ ਦਾ। ਤੇ ਗਰਮ ਕਰ ਲਿਆ ਪਾਣੀ, ਪਾਣੀ ਬਹੁਤ ਗਰਮ ਹੋ ਗਿਆ ਆਪਣਾ। ਇਸੇ ਤਰ੍ਹਾਂ ਹੀ ਪਾਣੀ ਗਰਮ ਕਰਨਾ ਪੈਂਦਾ ਪਿਓਰ makki de roti ਬਣਾਉਣ ਦੇ ਲਈ। ਤੇ ਹੁਣ ਆਪਾਂ ਇਹਦੇ ਉੱਤੇ ਧਰ ਦਿੰਦੇ ਤਵਾ ਤੇ ਇੱਧਰ ਆਪਾਂ ਆਟਾ ਗੁੰਨਦੇ ਹਾਂ। ਪਹਿਲਾਂ ਪੂਰਾ ਪਾਣੀ ਗਰਮ ਗਰਮ ਪਾਵਾਂਗੇ ਇਹਦੇ ਵਿੱਚ।
ਗਰਮ ਗਰਮ ਪਾਣੀ ਪਾ ਕੇ ਤੇ ਇਹਨੂੰ ਆਪਾਂ ਇੱਕ ਚਮਚੇ ਦੀ ਮਦਦ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਉਸ ਤੋਂ ਬਾਅਦ ਵਿੱਚ ਆਪਾਂ ਥੋੜਾ ਜਿਹਾ ਲਵਾਂਗੇ ਕੋਸਾ ਜਿਹਾ ਪਾਣੀ, ਫਿਰ ਆਪਾਂ ਚੰਗੀ ਤਰ੍ਹਾਂ ਇਹਨੂੰ ਮੁੱਕੀ ਦੇਵਾਂਗੇ। ਹਾਂਜੀ, ਦੇਖੋ ਜੀ, ਆਪਾਂ ਨਾ ਇਸ ਤਰ੍ਹਾਂ ਇਹ ਥੋੜਾ ਥੋੜਾ ਕਰਕੇ ਆਟਾ ਗੁੰਨਣਾ ਹੁੰਦਾਗਾ। ਸਾਰਾ ਇਕੱਠਾ ਵੀ ਗੁੰਨ ਕੇ ਰੱਖ ਸਕਦੇ ਆਪਾਂ, ਤੇ ਮੈਂ ਵੈਸੇ ਕਿਤੇ ਇਕੱਠਾ ਗੁੰਨ ਕੇ ਰੱਖਿਆ ਨਹੀਂਗਾ, ਤੇ ਮੈਂ ਐਸੇ ਤਰ੍ਹਾਂ ਨਾਲ ਦੀ ਨਾਲ ਗੁੰਨਦੀ ਹੁੰਨੀ ਆ। ਤੇ ਇਹਨੂੰ ਜਿੰਨਾ ਮਲਾਂਗੇ ਉਨੀ ਆਪਣੀ ਰੋਟੀ ਮੁਲਾਇਮ ਵਧੀਆ ਬਣੂਗੀ। ਇਸ ਤਰ੍ਹਾਂ ਜ਼ੋਰ ਲਾ ਲਾ ਕੇ ਇਹ ਆਪਾਂ ਗੁੰਨਣਾ ਆਟਾ। ਬਾਕੀ ਆਪਾਂ ਗਰਮ ਆਟਾ ਸਾਈਡ ਤੇ ਕਰਤਾ, ਪਾਣੀ ਪਹਿਲਾਂ ਸਾਰੇ ਚ ਪਾ ਲਿਆ ਸੀ, ਗਰਮ ਗਰਮ ਪਾਣੀ ਸਾਈਡ ਤੇ ਕਰਤਾ ਆਟੇ ਵਾਲਾ ਆਟਾ। ਤੇ ਇਹਨੂੰ ਆਪਾਂ ਇੰਨੇ ਨੂੰ ਅਲੱਗ ਮੁੱਕੀ ਦਿੰਨੇ ਆ। ਇਸੇ ਤਰ੍ਹਾਂ ਹੀ ਆਪਾਂ ਮੁੱਕੀਆਂ ਦੇ ਦੇ ਰੋਟੀ ਬਣਾਉਣੀ ਹੈਗੀ। ਦੇਖੋ ਜੀ, ਆਪਾਂ ਇਸ ਤਰ੍ਹਾਂ ਆਟੇ ਦੀ ਗੰਨੀ ਬਣਾ ਲੈਣੀ। ਇਹਨੂੰ ਵੀ ਫੇਰ ਵੀ ਆਪਾਂ ਚੰਗੀ ਤਰ੍ਹਾਂ ਹੱਥ ਦੇ ਵਿੱਚ ਮਲੀ ਜਾਣਾ ਇਸ ਤਰ੍ਹਾਂ। ਇਸ ਤਰ੍ਹਾਂ ਪਾਣੀ ਨੂੰ ਹੱਥ ਲਾ ਕੇ ਤੇ ਆਪਾਂ ਇਹਦੀ ਗੰਨੀ ਬਣਾਵਾਂਗੇ। ਦੇਖੋ, ਆਪਣੀ ਰੋਟੀ ਬਣ ਕੇ ਬਿਲਕੁਲ ਰੈਡੀ ਆ। ਇਸੇ ਤਰ੍ਹਾਂ ਤੁਸੀਂ ਭੈਣੇ ਬਣਾ ਕੇ ਦੇਖਿਓ, ਰੋਟੀ ਬਹੁਤ ਵਧੀਆ ਬਣੂਗੀ ਹੱਥ ਦੇ ਨਾਲ। ਤੇ ਤੁਸੀਂ ਕੋਸ਼ਿਸ਼ ਕਰਕੇ ਦੇਖਿਓ ਜ਼ਰੂਰ, ਜਿਹੜੀਆਂ ਮੇਰੀਆਂ ਬੱਚੀਆਂ ਨੂੰ ਨਹੀਂ ਬਣਾਉਣੀ ਆਉਂਦੀਗੀ। ਤੇ ਪਾਣੀ ਵੈਸੇ ਪੂਰਾ ਗਰਮ ਹੋਣਾ ਚਾਹੀਦਾ ਤੇ ਸਾਰਾ ਜ਼ੋਰ ਆਪਣਾ ਲੱਗ ਜਾਂਦਾ ਆਟਾ ਮਲਣ ਤੇ। ਤੇ ਇੰਨੀ ਕੁ ਜ਼ਰੂਰ ਉਹ ਤੁਸੀਂ ਰੱਖਿਓ ਧਿਆਨ। ਤੇ ਰੋਟੀ ਬਣਾਉਣੀ ਆਸਾਨ ਬਹੁਤ ਵਾ ਤੇ ਕੋਈ ਜ਼ਿਆਦਾ ਉਹ ਨਹੀਂ ਹੈਗਾ, ਥੋੜੀ ਜਿਹੀ ਮਿਹਨਤ ਜ਼ਰੂਰ ਕਰਨੀ ਪੈਂਦੀ ਆ। ਤੇ ਆਪਾਂ ਜਦੋਂ ਦੂਜੀ ਵਾਰ ਸਾਗ ਬਣਾਇਆ ਥੋੜੀ ਜਿਹੀ ਠੰਡ ਦੇ ਵਿੱਚ, ਉਸ ਟਾਈਮ ਤੇ ਫਿਰ ਆਪਾਂ ਚੁੱਲ੍ਹੇ ਦੇ ਉੱਤੇ ਬਣਾਵਾਂਗੇ, ਕਿਉਂਕਿ ਹੁਣ ਇਸ ਟਾਈਮ ਦੇ ਉੱਤੇ ਝੋਨਾ ਕੱਟਦੇ ਕਰਕੇ ਨਾ ਤੇ ਬਾਹਲੀ ਮਸਰੀ ਪੈਂਦੀ ਹੈਗੀ, ਤੇ ਤਾਂ ਕਰਕੇ ਫਿਰ ਆਪਾਂ ਨੂੰ ਚੁੱਲ੍ਹਾ ਤੋਂ ਆਪਣਾ ਸਾਗ ਬਣ ਗਿਆ ਸੀ, ਉੱਥੋਂ ਚੱਕ ਲਿਆਏ। ਹੁਣ ਆਪਾਂ ਗੈਸ ਤੇ ਰੋਟੀ ਬਣਾਉਣੇ ਆ, ਫਿਰ ਆਪਾਂ ਦੂਜੀ ਵਾਰ ਚੁੱਲ੍ਹੇ ਤੇ ਰੋਟੀ ਬਣਾਵਾਂਗੇ। ਤੇ ਇਹੀ ਰੋਟੀ ਜਿੱਦਣ ਫੇਰ ਕਿਤੇ ਸਾਗ ਬਣਾਇਆ, ਫਿਰ ਆਪਾਂ ਤੁਹਾਨੂੰ ਚੁੱਲ੍ਹੇ ਤੇ ਬਣਾ ਕੇ ਦਿਖਾਵਾਂਗੇ makki de roti. ਦੇਖੋ, ਚੱਕਣੀ ਵੀ ਇਹ ਬਹੁਤ ਆਸਾਨ ਹੁੰਦੀ ਆ। ਦੇਖੋ, ਤੇ ਸੋਥੋਂ ਖੁਰਚਣੇ ਚਮਟੇ ਦੇ ਨਾਲ ਨਹੀਂ ਚੱਕੀ ਜਾਂਦੀ, ਤੁਸੀਂ ਖੁਰਚਣਾ ਲੈ ਲਓ, ਖੁਰਚਣੇ ਦੇ ਨਾਲ ਬੜੀ ਆਸਾਨੀ ਦੇ ਨਾਲ ਰੋਟੀ ਚੱਕੀ ਜਾਂਦੀ ਹੈ। ਰੋਟੀ ਬਣਦੀ ਹੈ, ਫਿਰ ਤੁਹਾਨੂੰ ਦਿਖਾਉਣੇ ਹੈਗੇ। ਦੇਖੋ ਜੀ, ਆਪਣੀ ਰੋਟੀ ਬਣ ਕੇ ਬਹੁਤ ਸੋਹਣੀ ਤਿਆਰ ਹੋਈ ਹੈਗੀ ਤੇ ਗਰਮ ਗਰਮ ਰੋਟੀ ਆਪਾਂ ਇੱਕ ਲਾ ਲਈ ਤੇ ਦੂਜੀ ਪਾਤੀ। ਤੇ ਆਪਣੀ ਵੀਡੀਓ ਲੰਬੀ ਹੋ ਜਾਊਗੀ, ਇਸ ਕਰਕੇ ਆਪਾਂ ਤੁਹਾਨੂੰ ਇੰਨੀਆਂ ਹੀ ਰੋਟੀਆਂ ਦਿਖਾ ਸਕਿਆਂਗੇ। ਕਿਸੇ ਦਿਨ ਕੱਲੀਆਂ ਰੋਟੀਆਂ ਤੁਹਾਨੂੰ ਦਿਖਾਵਾਂਗੇ ਬਣਦੀਆਂ ਚੁੱਲ੍ਹੇ ਦੇ ਉੱਪਰ ਉਹ ਵੀ। ਤੇ ਮੇਰਾ ਚੈਨਲ Bebe de Rasoi ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਗਾਹਾਂ ਦੀ ਗਾਹਾਂ ਸਾਰਿਆਂ ਨੂੰ ਦੱਸਿਆ ਦਿਖਾਇਆ ਕਰੋ ਭੈਣੇ, ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ YouTube ਤੇ ਸਵੇਰੇ 9 ਵਜੇ ਆਉਂਦੀ ਹੈਗੀ ਆਪਣੀ Bebe de Rasoi ਤੇ ਵੀਡੀਓ, ਤੇ Facebook ਦੇ ਉੱਪਰ ਸ਼ਾਮ ਨੂੰ 5 ਵਜੇ ਆਉਂਦੀ ਆ। Bebe de Rasoi ਨੂੰ Facebook ਦੇ ਉੱਪਰ ਫੋਲੋ ਕਰ ਲਓ। ਤੇ ਨਵੀਂ ਨਵੀਂ ਰੈਸਪੀ ਦੇ ਦੇਖਣ ਦੇ ਲਈ ਤੁਹਾਡਾ ਧੰਨਵਾਦ। ਤੇ ਮਿਲਦੇ ਆ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।